ਪੰਜਾਬ ਦੇ ਵਿੱਚ ਹੋ ਰਿਹਾ ਬਜਟ اجلاس ਨੂੰ ਲੈ ਕੇ ਅੱਜ ਵਿਧਾਨ ਸਭਾ ਦੀ ਕਾਰਵਾਈ ਦਾ ਦੂਸਰਾ ਦਿਨ ਹੈ ਤੇ ਇਸ ਮੌਕੇ ਵਿਰੋਧੀ ਧਿਰ ਦੇ ਵੱਲੋਂ ਸੱਤਾ ਧਿਰ ਨੂੰ ਵਿਧਾਨ ਸਭਾ ਦੇ ਵਿੱਚ ਖੜਕੇ ਸਾਰੇ ਇਹ ਮੁੱਦਿਆਂ ਤੇ ਪੰਜਾਬ ਦੇ ਵਿੱਚ ਭੱਖਦੇ ਮੁੱਦਿਆਂ ਤੇ ਵਿਧਾਨ ਸਭਾ ਦੇ ਵਿੱਚ ਘੇਰਿਆ ਗਿਆ ਇਸ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਵਾ ਨੇ ਵਿਧਾਨ ਸਭਾ ਦੇ ਵਿੱਚ ਖੜਕੇ ਕਰਨਲ ਬਾਟ ਬੇਦਬੀਆਂ ਦਾ ਮੁੱਦਾ ਕਿਸਾਨਾਂ ਨੂੰ ਗ੍ਰਿਫਤਾਰ ਕਰਨ ਅਤੇ ਉਹਨਾਂ ਦੀਆਂ ਟਰਾਲੀਆਂ ਚੋਰੀ ਕਰਨ ਦਾ ਮੁੱਦਾ ਔਰਤਾਂ ਨੂੰ ਹਜ਼ਾਰ ਰੁਪਏ ਦੇਣ ਦਾ ਵਾਅਦਾ ਤੇ ਹੋਰ ਜਿਹੜੇ ਵਾਅਦੇ ਆਮ ਆਦਮੀ ਪਾਰਟੀ ਦੇ ਵੱਲੋਂ ਸੱਤਾ ਦੇ ਵਿੱਚ ਆਉਣ ਮੌਕੇ ਕੀਤੇ ਗਏ ਸਨ ਉਹਨਾਂ ਸਾਰੇ ਹੀ ਮੁੱਦਿਆਂ ਤੇ ਬਾਜਪਾ ਵੱਲੋਂ ਸੱਤਾ ਤਰ ਨੂੰ ਘੇਰਿਆ ਗਿਆ ਹੈ ਇਸ ਮੌਕੇ ਪ੍ਰਤਾਪ ਸਿੰਘ ਬਾਜਵਾ ਵੱਲੋਂ ਕਹੀਆਂ ਜਾ ਰਹੀਆਂ ਗੱਲਾਂ ਉੱਪਰ ਸੱਤਾਤਰ ਦੇ ਮੰਤਰੀਆਂ ਵਿਧਾਇਕਾਂ ਦੇ ਵੱਲੋਂ ਇਤਰਾਜ਼ ਵੀ ਜ਼ਾਹਰ ਕੀਤੇ ਗਏ ਨੇ ਸਾਰੀ ਵੀਡੀਓ ਤੁਹਾਨੂੰ ਦਿਖਾ ਦਿੰਨੇ ਆਂ ਕੱਲ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸੁਖਦੇਵ ਜੀ ਦੇ ਸ਼ਹੀਦੀ ਦਿਵਸ ਦੇ ਉੱਤੇ ਸੀਐਮ ਸਾਹਿਬ ਉਥੇ ਨਵੇਂ ਸ਼ਹਿਰ ਕੇਲੇ ਤੇ ਨਹੀਂ ਪੱਥਰ ਰੱਖਿਆ ਤੇ ਜਿਸ ਟਾਈਮ ਨਹੀਂ ਪੱਥਰ ਰੱਖਿਆ ਸੀ ਉਸੇ ਟਾਈਮ ਹੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਜਿਹੜਾ ਹੈੱਡਕੁਆਰਟਰ ਹੈ ਆਪਦਾ ਸਰ ਉੱਥੇ ਬੇਰੋਜ਼ਗਾਰ ਨੌਜਵਾਨਾਂ ਨੂੰ ਟਕਾ ਕੇ ਡਾਂਗਾ ਨਾ ਕੁੱਟਿਆ ਜਾ ਰਿਹਾ ਸੀ ਤੁਸੀਂ ਵੇਖੋ ਇੱਕ ਪਾਸੇ ਸਰਕਾਰ ਕੀ ਕਹਿ ਕੇ ਆਈ ਸੀ ਕਿ ਅਸੀਂ ਚੇਂਜ ਲੈ ਕੇ ਆਵਾਂਗੇ ਤੇ ਇਹ ਸਾਰਾ ਹਫ਼ਤਾ ਜਿਹੜਾ ਸੀ ਤੁਸੀਂ ਵੇਖੋ ਸਾਡੀ ਪਛਾਣ ਪੰਜਾਬ ਦੀ ਹੈ ਜੈ ਜਵਾਨ ਤੇ ਜੈ ਕਿਸਾਨ ਜਵਾਨਾਂ ਦਾ ਕੰਮ ਤੇ ਭੱਜਪਾਨੇ ਨਿਵੇੜ ਦਿੱਤਾ ਜਦੋਂ ਭੱਤੀ ਬੰਦ ਕਰਤੀ ਨਹੀਂ ਤੇ ਕਈ ਸੌ ਸਾਲ ਤੋਂ ਲਗਾਤਾਰ ਹਰ ਪਰਿਵਾਰ ਦੇ ਵਿੱਚੋਂ ਕੋਈ ਇੱਥੇ ਇਹੋ ਜਿਹਾ ਪਰਿਵਾਰ ਨਹੀਂ ਬੈਠਾ ਜਿਹਦਾ ਡਾਇਰੈਕਟ ਇੰਡਾਇਰੈਕਟ ਆਰਮਡ ਫੋਰਸਸ ਨਾਲ ਤੋਲਕਣਾ ਉਸ ਤੋਂ ਬਾਅਦ ਜੋ ਪਟਨਾ ਪਟਿਆਲੇ ਵਿੱਚ ਘਟਨਾ ਹੋਈ ਤੁਹਾਡੇ ਸਾਹਮਣੇ ਅਜੇ ਤੱਕ ਵੀ ਉਹ ਵਿਰੋਧ ਉਹਦਾ ਜ਼ਬਰਦਸਤ ਚੱਲ ਰਿਹਾ ਇੱਕ ਕਰਨਲ ਸਾਹਿਬ ਨੂੰ ਇੱਕ ਸਿੱਖ ਸਟੇਟ ਦੇ ਵਿੱਚ ਦਸਤਾਰ ਲਾ ਕੇ ਕੁੱਟਿਆ ਜਾਏ ਮਾਰੇ ਤੇ ਉਸ ਤੋਂ ਬਾਅਦ ਜੋ ਕਿਸਾਨਾਂ ਨਾਲ ਹੋਇਆ ਇਹ ਪਹਿਲੀ ਵਾਰ ਇਤਿਹਾਸ 'ਚ ਵੇਖਿਆ ਕਿ ਕਿਸੇ ਨੂੰ ਘਰ ਸੱਦ ਕੇ ਪੰਜਾਬ ਦਾ ਸਿਰ ਇੱਕ ਕੈਰੈਕਟਰ ਹੈ ਉਹ ਜੇ ਸਾਡਾ ਸਖਤ ਤੋਂ ਸਖਤ ਵਿਰੋਧੀ ਵੀ ਘਰ ਆ ਜੇ ਤੇ ਉਸ ਸਾਦੇ ਵੀ ਨੂੰ ਅਸੀਂ ਹਮੇਸ਼ਾ ਸ਼ੈਲਟਰ ਦਿੰਨੇ ਆ ਅਸੀਂ ਕਦੀ ਘਰ ਸੱਦ ਕੇ ਉਹਨੂੰ ਡਿਟੇਨ ਨਹੀਂ ਕਰਵਾਇਆ ਇਹ ਪਹਿਲੀ ਗਵਰਨਮੈਂਟ ਹੈ ਜਿਹਨੇ ਡਿਟੇਨ ਕਰਾਇਆ ਦੂਜੇ ਪਾਸੇ ਤੰਬੂ ਚੁੱਕਤੇ ਤੇ ਤੰਬੂ ਨਹੀਂ ਰਹੇ ਨਹੀਂ ਚੁੱਕੇ ਹੈਰਾਨੀ ਦੀ ਗੱਲ ਹੈ ਰਹਿਣਾ ਜੀ ਤੰਬੂ ਹੀ ਨਹੀਂ ਚੁੱਕੇ 135 ਟਰਾਲੀਆਂ ਲੈ ਗਏ ਨੇ ਉਹਨਾਂ ਦੇਣਾ ਕਿਸਾਨਾਂ ਨੂੰ ਤਾਂ ਕੀ ਸੀ ਐਂ ਤੇ ਰੋਜ਼ ਬੰਗ ਰਿਆ ਕੋ ਕਰਜ਼ਾ ਮਾਫ ਕਰੋ ਇਹਨਾਂ ਦਾ ਇਨੀਆਂ ਖੁਦਕਸ਼ੀਆਂ ਹੋ ਰੀਆਂ ਕਰਜ਼ਾ ਕੀ ਕਰ ਰਹੇ 135 ਟਰਾਲੀਆਂ ਉਹ ਵੀ ਇਹਨਾਂ ਦੇ ਕੋਈ ਆਦਮੀ ਨੇ ਨਾਮਵਰ ਬੰਦੇ ਨੇ ਟਰਾਲੀਆਂ ਲੈ ਗਏ ਕੋ 11 ਕੇਦੇ ਖੜੀ ਕਰਤੀਆਂ 7 ਕੇਦੇ ਖੜੀਆਂ ਕਰ ਲੀਆਂ ਬਿਸਤਰੇ ਲੈ ਗਏ ਮੰਜੇ ਲੈ ਗਏ ਚੁੱਕੇ ਏਸੀ ਲੈ ਗਏ ਚੁੱਕੇ ਉਹਨਾਂ ਦੇ ਚੁੱਲ੍ਹੇ ਤੱਕ ਚੁੱਕੇ ਲੈ ਗਏ ਬੋਲਣ ਦਿਓ ਇਹਨਾਂ ਨੂੰ ਤਾਂ ਸਾਡੀ ਗੁਜ਼ਾਰੇਸ਼ ਇਹ ਹੈ ਕਿ ਇਹ ਕਿਸ 2 ਮਿੰਟ ਹੁਣ ਗਲਤ ਕਰ ਲੈ ਤਾਂ ਕਿਸ ਕਿਸਮ ਦੀ

ਨਾ ਕਿਹੜਾ ਬੰਦੇ ਹੋ ਫਿਰ ਤੇ ਅੱਛਾ ਸਾਡੇ ਕਿਹੜਾ ਬੰਦਾ ਅੱਛਾ ਚੱਲ ਚੁੱਕੀ ਹੈ ਮੇਰੀ ਹੁਣ ਦਸਵਾ ਬੈਸ ਸੀ ਚਲੋ ਨਾ ਨਾ ਦੱਸੋ ਨਾ ਉਹ ਮੇਰੀ ਮੈਂ ਜਵਾਬ ਦੇ ਨਾ ਨਾ ਮੈਨੂੰ ਟਾਈਮ ਦੇ ਦਿਓ ਜੀ ਮੈਂ ਗਲਤ ਨਾ ਨਾ ਬੋਲੋ ਸਰ ਚਲੋ ਸੈਂਟਰ ਦੀ ਗੱਲ ਇੱਕ ਮਿੰਟ ਸਾਰ ਗਲਤ ਕਿਉਂ ਬੋਲਦੇ ਤੁਸੀਂ ਆ ਇਸ ਦਿੱਸ ਦੀ ਵੇਸ ਚਲੋ ਇਹਨਾਂ ਨੂੰ ਇਹਨਾਂ ਨੂੰ ਠੀਕ ਹੈ ਤੁਹਾਡੀ ਗੱਲ ਆ ਗਈ ਆਪਣਾ ਆ ਗਈ ਤੁਹਾਡੀ ਗੱਲ ਆ ਗਈ ਆ ਗਈ ਗੱਲ ਦੋ ਮਿੰਟ ਫਿਕਰ ਸਾਹਿਬ ਦੇ ਵਿਰੋਧੀ ਧਿਰ ਦਾ ਨੇਤਾ ਸਾਰੇ ਹੌਸਦੂ ਕੋ ਗੁਮਨਾਹ ਕਰਦੇ ਕੀ ਗੁਮਰਾ ਕਰ ਰਹੇ ਆਂ ਜੀ ਗੁਮਨਾਹ ਤਦੋਂ ਕੋਈ ਤਰੀਕਾ ਹੀ ਨਾ ਹੋਇਆ ਇਹ ਤੇ ਸਾਨੂੰ ਆਪਣੀ ਗੱਲ ਕਰਨ ਤੇ ਹੀ ਤੁਸੀਂ ਪਾਬੰਦ ਕਰ ਮੇਰੀ ਗੱਲ ਕਰ ਤੂੰ ਝੂਠ ਦਾ ਬੋਲ ਤੁਸੀਂ ਤੁਸੀਂ ਕਾਂਟੇ ਦੇ ਤਾ ਇਹ ਗੱਲ ਨਹੀਂ ਬੋਲ ਝੂਠ ਦਾ ਬੋਲ ਡਿਟੇਲ ਕਿਨੇ ਕੀਤਾ ਦਾਦਾ ਡਿਟੇਲ ਕਿਨੇ ਕੀਤੀ ਮੰਤਰੀ ਜੀ ਪੁਲਿਸ ਅਫਸਰ ਕੀ ਮੰਤਰੀ ਜੀ ਗੱਲ ਕਰ ਤੂੰ ਝੂਠ ਦਾ ਬੋਲ ਜਿਹੜੀ ਡਿਟੇਲਸ ਗੇਰ ਰੋਡ ਐਡਰੈਸ ਕੀਤਾ ਜਾਵੇ ਉਹ ਕਿਨੇ ਕੀਤਾ ਡਿਟੇਲਸ ਗੇਰ ਰੋਡ ਐਡਰੈਸ ਕੀਤਾ ਜਾਵੇ ਕੋਈ ਹੈ ਤਰੀਕਾ ਜੀ ਤੁਸੀਂ ਇੱਥੇ ਨਹੀਂ ਬੈਠੋ ਸਪੀਕਰ ਸਾਹਿਬ ਮੇਰੀ ਬੇਨਤੀ ਸੁਣੋ ਅਸੀਂ ਕਿਸੇ ਨੂੰ 1 ਮਿੰਟ ਅਸੀਂ ਇਹ ਕਹਿੰਦੇ ਗੱਲ ਕਰ ਤੂੜਦਾ ਬੋਲੋ ਝੂਠਾ ਮੂਲਾ ਬਸ ਇੰਦੀ ਗੱਲ ਹੈ 1 ਮਿੰਟ ਸਰ 1 ਮਿੰਟ ਚਲੋ ਛੱਡੋ ਯਾਰ 2 ਮਿੰਟ 1 ਮਿੰਟ ਸਰ ਟੈਂਸ਼ਨ ਕਿਨੇ ਕੀਤੀ ਕਿਸਾਨ ਲੀਡਰ ਫੜੇ ਕਿਨੇ ਕਿ ਸੈਂਟਰ ਦੀ ਫੋਰਸਸ ਨੇ ਪੜੇ ਨੇ ਪੈਰਾਮਿਲਟਰੀ ਫੋਰਸਸ ਵੜ ਕੇ ਲੱਗੀਆਂ ਡਿਟੇਨ ਤੇ ਤੁਸੀਂ ਕੀਤਾ ਜੇ ਕਿਸੇ ਨੇ ਤੰਬੂ ਚੁੱਕੇ ਪੰਜਾਬ ਪੁਲਿਸ ਨੇ ਚੁੱਕੇ ਕਿ ਸੈਂਟਰਲ ਫੋਰਸਸ ਨੇ ਚੁੱਕੇ ਨੇ ਜੇ ਥੋ ਟਰਾਲੀਆਂ ਖੋਈਆਂ ਤਾਂ ਕਿਨੇ ਲਈਆਂ ਨੇ ਜੇ ਥੋ ਤੇ ਏਸੀ ਖੋਲ ਕੇ ਲਿਆ ਤੇ ਕੌਣ ਲੈ ਕੇ ਆਇਆ ਮੈਂ ਕਿਸੇ ਦਾ ਨਾਂ ਨਹੀਂ ਲਿਆ ਮੈਂ ਕਿਸੇ ਦਾ ਨਾਂ ਨਹੀਂ ਲਿਆ ਮੈਂ ਤਾਂ ਤੁਹਾਨੂੰ ਪੁੱਛਣ ਲੈ ਕੇ ਆਇਆ ਇੱਕ ਅਡਰੈਸ ਕੀਤਾ ਜਾਵੇ ਕੋਈ ਕੋਣਾ ਜੇ ਅਡਰੈਸ ਕੀਤਾ ਜਾਵੇ ਜੀ ਇੱਕ ਮਿੰਟ ਸਰ ਜੀ ਮੇਰੇ ਮੈਨੂੰ ਗੱਲ ਕਰ ਲੈੰਦੋ ਸਰ ਚਲੋ ਨਹੀਂ ਇਹਨਾਂ ਨੂੰ ਪਸੰਦ ਆਈ ਨਾ ਸਹੀ ਹੁਣ ਸਰ ਮੇਰੀ ਮੇਰੀ ਚਲੋ ਨਾ ਸਹੀ ਰਹਿਣ ਦੇ ਨਿਆ ਪੁਲੀ ਸਾਹਿਬ ਪੁਲੀ ਸਾਹਿਬ ਐ 2 ਮਿੰਟ ਬਾਅਦ ਤੁਹਾਨੂੰ ਮੈਂ ਆਪਣੀ ਗੱਲ ਕਰਾਂ ਮੈਂ ਟਾਈਮ ਦੇਵਾਂਗਾ ਤੁਹਾਨੂੰ ਜੀ ਜੀ ਹਾਜੀ ਪਲੀਜ਼ ਤੁਸੀਂ ਕੋਲੀ ਸਾਹਿਬ ਤੁਹਾਡੇ ਤੁਸੀਂ ਬਾਜਵਾ ਜੀ ਚੇਅਰ ਨੂੰ ਡਰੈਸ ਕਰੋ ਚਲੋ ਮੈਂ ਤੁਹਾਨੂੰ ਡਰੈਸ ਕਰਨਾ ਕੋਲੀ ਸਾਹਿਬ ਦਾ ਤਾਂ ਨਾ ਹੀ ਕਿਸੇ ਨੇ ਲਿਆ ਜੀ ਇਥੇ ਐਵੇਂ ਕੋਈ ਗਵਾਂਢ ਦੇ ਵਿੱਚ ਕੋਈ ਹੋਣਾ ਤੁਸੀਂ ਤੁਸੀਂ ਕਰੀ ਜਾਂਦੇ ਅੱਛਾ ਚਲੋ ਤੁਸੀਂ ਦੱਸੋ ਹੁਣ ਦੂਜੀ ਮੇਰੀ ਬੇਨਤੀ ਸਰ ਸੁਣੋ ਜੀ ਆਪਾਂ ਕਿਸਾਨਾਂ ਦੀ ਗੱਲ ਕਰਨੀ ਪਿੱਛੇ ਝੋਨੇ ਦੇ ਸੀਜ਼ਨ 'ਚ ਤੁਹਾਡਾ ਦਾਸ ਪੰਜਾਬ ਦੇ ਆਲਮੋਸਟ ਮਾਲਵੇ ਵਿੱਚ ਦੁਆਬੇ ਵਿੱਚ ਮਾਝੇ ਵਿੱਚ ਆਲਮੋਸਟ ਸਾਰੀਆਂ ਮੰਡੀਆਂ 'ਚ ਬੈਂਕ ਤੇ ਮਿਸਟਰ ਸਾਹਿਬ ਦੀ ਆਪਣੀ ਮੰਡੀ ਚ ਵੀ 20 25 25 ਦਿਨ ਚ ਉਹਨਾਂ ਨੇ ਚੁੱਕਿਆ ਗਿਆ ਚਲੋ ਬਾਅਦ ਚ ਚੁੱਕਿਆ ਵੀ ਗਿਆ ਟੋਟਲ ਚੋਲਾ ਜਿਹੜਾ ਅਸੀਂ ਐਕਸਪੈਕਟਡ ਜਿਹਦੀ ਸੀਸੀ ਲਿਮਿਟਸ ਸੀ ਉਹ 1,50,000 ਮੈਟ੍ਰਿਕ ਟਨਸ ਬਟ ਖਰੀਦ ਆਈ 1,75,000 200 ਰੁਪਿਆ ਫੀ ਕੁਇੰਟਲ ਦੀ ਲੁੱਟ ਹੋਈ 200 ਰੁਪਿਆ ਫੀ ਕੁਇੰਟਲ ਦੀ ਲੁੱਟ ਹੋਈ ਤਾਂ ਤੁਹਾਡੇ ਡਿਪਟੀ ਕਮਿਸ਼ਨਰਸ ਫੂਡ ਐਂਡ ਸਪਲਾਈ ਮਹਿਕਮਾ ਇਨਵੋਲਡ ਇਸੇ ਰੋਦੇ ਇਹ 3500 ਤੋਂ ਲੈ ਕੇ 4000 ਕਰੋੜ ਰੁਪਇਆ ਕਿਸਾਨਾਂ ਦੀ ਜੇਬ ਤੋਂ ਨਿਕਲੇ ਆ। ਕਿਰਪਾ ਕਰਕੇ ਇਹਦੇ ਤੇ ਕੋਈ ਕਿਸੇ ਕਿਸਮ ਦੀ ਇੰਡੀਪੈਂਡੈਂਟ ਇਨਕੁਆਰੀ ਹੋ ਸਕਦੀ ਕਿ ਕਿਸਾਨਾਂ ਦੀ ਜੇਬ ਤੋਂ 4000 ਕਰੋੜ ਰੁਪਇਆ ਕੱਢ ਕੇ ਕੌਣ ਲੈ ਕੇ ਗਿਆ। ਇਹ ਬੜਾ ਇੱਕ سنگੀਨ ਮਸਲਾ ਸਰ ਇਹਦੇ ਬਾਰੇ ਕੋਈ ਵੇਰਵਾ ਗਵਰਨਰ ਸਾਹਿਬ ਦਾ ਹੈ ਨਹੀਂ। ਹੁਣ ਅਗਲੀ ਗੱਲ ਸਰ ਇਹਦੇ ਚ ਮੈਂ ਗੱਲ ਕਰਾਂ ਹੁਣ ਜਿਹੜੀਆਂ ਤੁਹਾਡੀਆਂ ਕੁਝ ਗਾਰੰਟੀਸ ਇੱਕ ਗਾਰੰਟੀ ਸੀ ਤੁਹਾਡੀ ਸਰਕਾਰ ਦੀ ਤੁਹਾਡੀ ਜਮਾਤ ਦੀ ਆਮ ਆਦਮੀ ਪਾਰਟੀ ਦੇ ਕਨਵੀਨਰ ਸਾਹਿਬ ਨੇ ਕਿ ਪੰਜਾਬ ਦੇ ਵਿੱਚ ਸਾਡੀ ਸਰਕਾਰ ਆਏਗੀ ਅਸੀਂ 18 ਸਾਲ ਤੋਂ ਉੱਤੇ ਜਿੰਨੀਆਂ ਵੋਟਰ ਔਰਤਾਂ ਨੇ 2 ਕਰੋੜ ਚੋਂ 1 ਕਰੋੜ 50% ਪੋਪੂਲੇਸ਼ਨ ਤਿੰਨ ਸਾਲ ਗੁਜ਼ਰ ਗਏ ਨੇ ਅਸ਼ਵਨੀ ਜੀ ਤਿੰਨ ਸਾਲ ਕਿਸੇ ਸਾਡੀ ਮਾਤਾ ਨੂੰ 25 ਨੂੰ ਚਲੋ ਤੁਹਾਡੇ ਵੱਲ ਹੋ ਜਾਣਾ ਮੈਂ ਉਧਰ ਨਹੀਂ ਜਾ ਮੇਰੀ 1100 ਰੁਪਏ ਦਾ ਵਾਦਾ ਕੀਤਾ ਅਸਾਂ ਤਿੰਨ ਸਾਲ ਹੋ ਗਏ ਮੈਂ ਫਾਈਨੈਂਸ ਮਿਨਿਸਟਰ ਸਾਹਿਬ ਨੂੰ ਗੁਜ਼ਾਰਿਸ਼ ਕਰੂੰਗਾ ਬਜਟ ਆਣਾ ਕਿ ਉਹਦੇ ਚ ਕੋਈ ਪ੍ਰੋਵੀਜ਼ਨ ਕੀਤਾ ਹੈ ਉਹਨਾਂ ਦਾ ਤੁਹਾਡਾ ਵਾਦਾ ਸੀ ਵੋਟਾਂ ਲਈਆਂ ਸਰਕਾਰ 'ਚ ਬੈਠੇ ਹੋ 50% ਲੋਕਾਂ ਦੀ ਬੋਰੇ ਭਰ ਲਿਆ ਤੁਸੀਂ ਝੂਠ ਬੋਲ ਬੋਲ ਕੇ ਸਾਈਨ ਕਰਾ ਕਰਾ ਕੇ ਉਹਨਾਂ ਦੇ ਟੈਲੀਫੋਨ ਐਡਰੈਸ ਲੈ ਲੈ ਕੇ ਔਰਤਾਂ ਕਿਸੇ ਨੂੰ ਫੋਨ ਨੰਬਰ ਐਡਰੈਸ ਨਹੀਂ ਦੇ ਦੀਆਂ ਤਾਂ ਵੀ ਕਰਵਾਇਆ ਗਿਆ ਕਿ ਉਹਨਾਂ ਨੇ ਕਿਹਾ ਸ਼ਾਇਦ ਇਸ ਗੱਲੋਂ ਹੀ ਨਾ ਕੰਮ ਰਹਿਤੇ ਪਾਰਲੀਮੈਂਟ ਤੱਕ 1000 ਰੁਪਈਆ ਸੀ ਜਦੋਂ ਪਾਰਲੀਮੈਂਟ ਚ ਪੈਸੇ ਨਹੀਂ ਮਿਲੇ ਵੋਟਾਂ ਲੈਣ ਦੀ ਲੋੜ ਪਈ ਕਹਤਾ ਚਲੋ ਸਾਡੇ ਕੋਈ ਯਾਰ ਗਲਤੀ ਹੋ ਗਈ ਹੁਣ ਅਸੀਂ 1100 ਰੁਪਇਆ ਦਿਆ ਕਰਾਂਗੇ ਉਹ 1100 ਰੁਪਏ ਨੂੰ ਵੀ ਪਾਰਲੀਮੈਂਟ ਹੋਈ ਨੂੰ 8 ਮਹੀਨੇ ਹੋ ਗਏ ਫੇਰ ਚਵਾਨੀ ਨਹੀਂ ਅਸੀਂ ਇਹ ਪੁੱਛਣਾ ਚਾਹਨਾ ਕੀ ਉਹਨਾਂ ਦਾ ਕੋਈ ਪ੍ਰੋਵੀਜ਼ਨ ਕੀਤਾ ਐਂਡ ਮੈਂ ਵੀ ਗੱਲ ਸਪੀਕਰ ਸਾਹਿਬ ਤੁਹਾਨੂੰ ਕਹਿਣਾ ਚਾਹਨਾ ਹੁਣ ਇਹ ਨਹੀਂ ਕਿ ਜਦੋਂ ਮਹੀਨੇ ਦੋ ਰਹਿ ਗਏ 11 1100 ਰੁਪਇਆ ਦੋ 36000 ਹਰ ਵੋਟਰ ਜਿਹੜੀ ਪੰਜਾਬ ਦੀ ਸਾਡੀ ਪੈਣ ਮਾ ਉਹ 36000 ਰੁਪਇਆ ਉਹਦਾ ਹੁਣ ਤੱਕ ਦਾ ਬਕਾਇਆ ਇਟ ਕਮਸ ਟੂ 36000 ਕਰੋੜ ਹਜ਼ਾਰ ਕਰੋੜ ਰੁਪਏ ਦਾ ਮਤਲਬ ਹੈ ਮਹੀਨੇ ਦਾ 12000 ਸਾਲ ਦਾ ਤਿੰਨਾਂ ਸਾਲਾਂ ਦਾ ਮਤਲਬ ਹੈ 36000 ਕਰੋੜ ਨੰਬਰ 2 ਅਗਲੀ ਆ ਗਈ ਹੁਣ ਗੱਲ ਸਰ ਕੇਜਰੀਵਾਲ ਸਾਹਿਬ ਦਾ ਵਾਅਦਾ ਕਿ ਜਿੱਦਣ ਬਰਗਾੜੀ ਤੇ ਬਹਿਬਲ ਕਲਾ ਜਿਹੜੀ ਹਰ ਪੰਜਾਬੀ ਦੇ ਦਿਲ ਨਾਲ ਪਾਵਨ ਗੁਰੂ ਗ੍ਰੰਥ ਸਾਹਿਬ ਦੀ ਬੇਦਬੀਆਂ ਦੇ ਕੇਸੇ ਤੁਹਾਡੇ ਆਪਣੇ ਏਰੀਏ ਦੇ ਨੇ ਮੈਨੂੰ ਪਤਾ ਤੁਹਾਡਾ ਵੀ ਮਨ ਬੜਾ ਚਿੰਤੇ ਤੇ ਦਿਲ ਤੁਹਾਡਾ ਹੀ ਬੜਾ ਦੁਖਦਾ ਉਹਨੇ ਨੀ ਕੋ ਗੱਲ ਕਹੀ ਸੀ ਕੁਮਰ ਵਿਜੇ ਪ੍ਰਤਾਪ ਸਿੰਘ ਪਤਾ ਨਹੀਂ ਕਿੱਥੇ ਚਲੇ ਗਿਆ ਇੱਥੇ ਹੋਣਾ ਚਾਹੀਦਾ ਸੀ ਉਹਨਾਂ ਨਾਲ ਖੜੇ ਕਰਕੇ ਕਿਹਾ ਸੀ ਕਿ ਮੇਰੇ ਕੋਲ ਕੁਮਰ ਵਿਜੇ ਪ੍ਰਤਾਪ ਸਿੰਘ ਆ ਜਿੱਦਣ ਕੋਈ ਇਮਾਨਦਾਰ ਮੁੱਖ ਮੰਤਰੀ ਆਇਆ 24 ਘੰਟਿਆਂ ਚ ਜਿਹੜੀ ਅਸੀਂ ਸੈਟ ਬਿਠਾਈ ਹੈ ਜਿਹਦਾ ਉਹ ਮੈਂਬਰ ਸੀ ਕੁਮਰ ਵਿਜੇ ਪ੍ਰਤਾਪ ਅਸੀਂ ਉਹਨੂੰ ਲਾਗੂ ਕਰਾਵਾਂਗੇ ਤੇ ਸਾਰਿਆਂ ਨੂੰ ਕਟਹਿਰੇ ਦੇ ਵਿੱਚ ਖੜਾ ਕਰਕੇ ਜੇਲ੍ਹਾਂ ਵਿੱਚ ਦੋਵਾਵਾਂਗੇ ਤਿੰਨ ਸਾਲ ਬੀਤਣ ਤੋਂ ਬਾਅਦ ਅਧਿਆਤਵਾਦ ਕੇਸਸ ਪੰਜਾਬ ਚੋਂ ਹੁਣ ਯੂਨੀਅਨ ਟੈਰੀਟਰੀ ਚਲੇ ਗਏ ਗਵਰਨਮੈਂਟ ਨੇ ਕਿਤੇ ਵੀ ਤੁਹਾਡੇ ਐਡਵੋਕੇਟ ਜਨਰਲ ਨੇ ਤੁਹਾਡੀ ਗਵਰਨਮੈਂਟ ਨੇ ਕਿਤੇ ਪੋਜ਼ ਨਹੀਂ ਕੀਤਾ ਇਸ ਤੋਂ ਵੱਡੇ ਅਫਸੋਸ ਵਾਲੀ ਗੱਲ ਕੀ ਹੋ ਸਕਦੀ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਬੈਠੇ ਨੇ ਮੈਂ ਤੁਹਾਡਾ ਮਸ਼ਕੂਰ ਆ 2 2.5 ਸਾਲ ਲਿਲਕੜੀਆਂ ਕੱਢੇ ਤੋਂ ਬਾਅਦ ਉਹਨਾਂ ਨੂੰ 5-7 ਮਿੰਟ ਤੁਸੀਂ ਵੀ ਦੇ ਦਿੱਤੇ ਅਸੀਂ ਬਹੁਤ ਤੁਹਾਡੇ ਮਸ਼ਕੂਰ ਉਹਦੀ ਕੁਝ ਸੁਣਵਾਈ ਉਸ ਵਿਚਾਰੇ ਦੀ ਕੋਈ ਨਹੀਂ ਹੋਈ ਉਹ ਤਾਂ ਮੈਨੂੰ ਕਹਿੰਦਾ ਰਿਹਾ ਕਿ ਮੈਨੂੰ ਤੇ ਹੋਮ ਮਿਨਿਸਟਰ ਕਿਹਾ ਸੀ ਸਾ ਪ੍ਰਗਟ ਸਿੰਘ ਜੀ ਕਿ ਮੈਨੂੰ ਕਿਹਾ ਸੀ ਮੈਂ ਹੋ ਮੰਤਰੀ ਤੈਨੂੰ ਲਾਉ ਤੇਰੇ ਕੋ ਕੰਮ ਕਰਾਣਾ ਮੈਂ ਸਾਰਾ ਡਰਗਸ ਵਾਲਾ ਵੀ ਇਹ ਵੀ ਉਹ ਵੀ ਕੰਮ ਉੱਥੇ ਦਾ ਉੱਥੇ ਹੀ ਰਹਿ ਗਿਆ ਹੁਣ ਡਰਗ ਫਰੀ ਸਟੇਟ ਦੀ ਗੱਲ ਕਰ ਲਈਏ ਕੇਜਰੀਵਾਲ ਸਾਹਿਬ ਦਾ ਕਹਿਣਾ ਸੀ ਚਾਰਾ ਮਹੀਨੇ ਸੁਖਪਾਲ ਸਿੰਘ ਜੀ ਡਰਗ ਨਹੀਂ ਲੱਭੇਗਾ ਇੱਥੇ ਚਾਰਾ ਮਹੀਨੇ ਚ ਤੇ ਤੁਸੀਂ ਵੇਖੋ 3 ਸਾਲ ਬੀਤ ਗਏ 3 ਸਾਲ ਇੱਕ ਮਿੰਟ ਜੀ 3 ਸਾਲ ਬੀਤਣ ਤੋਂ ਬਾਅਦ ਹੁਣ ਇੱਕੋ ਦੰਬ ਧਿਆਨ ਆਇਆ ਕਿ ਯਾਰ ਅਸੀਂ ਡਰਗਸ ਦਾ ਵਾਦਾ ਕਿਸੇ ਨਾਲ ਕੀਤਾ ਇੱਕ ਦੋ ਮਿੰਟ ਸਾਨੂੰ ਆਹ ਦੇਖ ਚੱਲ ਅੱਛਾ ਬੇਨਤੀ ਉਹ ਮੇਰੀ ਆ ਬੈਠੇ ਜਾਏ ਉਹ ਮੇਰੀ ਬੈਠ ਆਸਲੋਂ ਕੋ ਗਲਤ ਕਰ ਲੈ ਅਸੀਂ ਹੁਣ ਗਵਰਨਮੈਂਟ ਸਰ ਮੇਰੀ ਬੇਨਤੀ ਹੈ ਬੈਠੋ ਬੈਠ ਪਹਿਲੇ ਪਹਿਲੇ ਕਾਲੇ ਨਹੀਂ ਪਈ ਕਾਲੇ ਨਹੀਂ ਪਈ ਹੋਰ ਸਰ ਮੇਰੀ ਬੇਨਤੀ ਹੈ ਮੇਰੀ ਬੇਨਤੀ ਹੈ ਸਰ ਇੱਕ ਮਿੰਟ ਹੁਣ ਕੰਮ ਸ਼ੁਰੂ ਕੀਤਾ ਅਸੀਂ ਗਵਰਨਮੈਂਟ ਦੀ ਸਪੋਰਟ ਕਰਾਂ ਅਸੀਂ ਗਵਰਨਮੈਂਟ ਦੀ ਸਪੋਰਟ ਕਰਾਂ ਮੇਰੀ ਗੱਲ ਤੇ ਸੁਣ ਲੋ ਯਾਰ ਸਾਡੀ ਗੱਲ ਤੇ ਸੁਣ ਲੋ ਸਾਡੀ ਉਹ ਜਿੰਨੇ ਗੁਟਕਾ ਫੜਿਆ ਉਹਨੂੰ ਤੋਰ ਤੇ ਆਨੇ ਵਾਲੀ ਥਾਂ ਤੇ ਉਹ ਤੁਹਾਡੀ ਵਾਰੀ ਵੀ ਆ ਗਈ ਹੈ ਹਾਂ ਅੱਛਾ ਹੁਣ ਮੇਰੀ ਗੱਲ ਸੁਣ ਲਓ ਇੱਕ ਮਿੰਟ ਸਿਰ ਹੁਣ ਛੋਟੀਆਂ ਮੱਛੀਆਂ ਨੂੰ ਜਿਹੜੇ ਡਰਗ ਕੋਈ ਵੇਚਣ ਵਾਲੇ ਨੇ ਉਹਨਾਂ ਜਿਹੜਾ ਪਿੰਡ ਵੀ ਨਹੀਂ ਰਹਿੰਦਾ ਦੋ ਮਿੰਟ ਸੇਠ ਸਾਹਿਬ ਬਹਿ ਜੋ ਸਰ ਜਿਹੜੇ ਜਿਹੜੇ ਡਰਗ ਵੇਚਣ ਵਾਲੇ ਨੇ ਜਿਹੜਾ ਪਿੰਡ ਵੀ ਨਹੀਂ ਰਹਿੰਦਾ ਜਿੱਥੇ ਕੋਈ ਕੱਟਾ ਵੱਛਾ ਬੱਲਿਆ ਨੇ ਉਸ ਹਵੇਲੀ ਦੇ ਇੱਕ ਇੱਕ ਕਮਰੇ ਨੂੰ ਢਾਈ ਜਾਂਦੇ ਜਿੱਥੇ ਕੋਈ ਰਹਿੰਦਾ ਨਹੀਂ ਉਸ ਇਕੱਠੇ ਬੱਚੇ ਦੀ ਹਵੇਲੀ ਨੂੰ ਢਾਈ ਜਾਂਦੇ ਮੈਂ ਪੁੱਛਣਾ ਚਾਹਨਾ ਸਰ ਇੱਕ AIG ਤੁਹਾਡੀ ਸਰਕਾਰ ਨੇ ਕੱਢਿਆ ਰਾਜੀਤ ਸਿੰਘ ਉਹਦਾ ਨਾਮ ਹੈ ਭਗੌੜਾ ਵੀ ਤੁਹਾਡੀ ਸਰਕਾਰ ਨੇ ਕਰਾਇਆ ਉਹ ਮੈਨੂੰ ਦੱਸੋ ਉਹ ਮੈਨੂੰ ਦੱਸੋ ਇੱਕ ਮਿੰਟ ਗੱਲ ਮੈਂ ਕਰ ਰਿਹਾ ਤੁਸੀਂ ਉਹਨਾਂ ਦਾ ਕਰਾ ਇੱਕ ਮਿੰਟ ਹਾਂ ਮੰਤਰੀ ਜੀ ਹਾਰੀਵਾਲ ਸਾਹਿਬ ਹਾਰੀਵਾਲ ਸਾਹਿਬ ਉਹੀ ਦੱਸੋ ਅੱਕਦੇ ਗਲਾਬ ਤੇ ਉਹ ਸਾਨੂੰ ਗਲਤ ਤੇ ਕਰ ਲੈਣ ਤੋਂ ਉਹ ਗੱਲ ਗਲਤ ਗੱਲ ਤੁਸੀਂ ਹੁਣ ਮੈਨੂੰ ਪੁੱਛ ਕੋਈ ਕੋਈ ਆਪਣੀ ਸ਼ੁਕਰੀਆ ਦੇ ਦਿਓ ਮੈਂ ਇਹਨਾਂ ਨੂੰ ਪੁੱਛ ਗਿਆ ਧਾਰੀਓ ਸਾਹਿਬ ਇੱਧਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਇੱਕ ਮਿੰਟੇ ਮੈਂ ਗੱਲ ਇੱਕ ਮਿੰਟੇ ਇੱਕ ਮਿੰਟੇ ਪੁੱਛਣਾ ਐ ਤਾਂ ਫਿਰ ਕਿਸੇ ਨੇ ਕੋਈ ਇੱਕੋ ਮਿੰਟਾ ਧਾਰੀਓ ਸਾਹਿਬ ਦੱਸੋ ਬੈਠੋ ਬੈਠੋ ਨਹੀਂ ਇੱਕ ਬੇਨਤੀ ਜੀ ਲੈਟ ਮੀ ਆਈ ਐਮ ਔਨ ਮਾਈ ਫੀਟ ਹੀ ਨੋਬਾਡੀ ਟੂ ਇੰਟਰਰਪਟ ਮੀ ਸਰ ਆਮ ਆਫ ਦਿ ਲੀਡਰ ਆਫ ਦਿ ਆਪੋਜੀਸ਼ਨ ਪਲੀਜ਼ ਪਲੀਜ਼ ਨੰਬਰ 1 ਸਾਨੂੰ ਦੱਸੋ ਰਾਜੀ ਸਿੰਘ ਦਾ ਉਹਦਾ ਘਰ ਨਹੀਂ ਲੱਭਾ ਪੰਜਾਬ ਪੁਲਿਸ ਨੂੰ ਜਿਹੜਾ ਲੋਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਨ ਵਾਲਾ ਥਾ ਡੀਐਸਪੀ ਹੈ ਗੁਰਸ਼ੇਰ ਸਿੰਘ ਉਹਦੀਆਂ ਕੋਠੀਆਂ ਨੂੰ ਉਹਦੇ ਪੰਪ ਨੇ ਕੀ ਗੱਲ ਉਹਨਾਂ ਦੇ ਘਰ ਤੇ ਪੰਪ ਨਹੀਂ ਲੱਭੇ ਢਾਣ ਵਾਸਤੇ ਤੁਹਾਨੂੰ ਆ ਹੀ ਰਹਿਗੇ ਜਿਨ੍ਹਾਂ ਦੇ ਕੋਈ ਨਾਮੋ ਨਿਸ਼ਾਨ ਨਹੀਂ ਉਹਨਾਂ ਦਾ ਇਹ ਇਟ ਇਜ਼ ਆਲ ਕਸਮੈਟਿਕ ਐਕਸਰਸਾਈਜ਼ ਪ੍ਰਦੀਪ ਢਾਲੀਵਾਲ ਜੀ ਇਹ ਨੀਰਾ ਕਸਮੈਟਿਕ ਐਕਸਰਸਾਈਜ਼ ਐਸ ਬਾਕੀ ਸਭ ਤੋਂ ਘਾਟੇ ਦੋ ਸਾਲ ਬਾਕੀ ਆ ਕਿਉਂ ਕਹਦਾਉਂਦੇ ਆ ਸਭ ਦੇ ਖਾਤੋਂ ਘਬਰਾਜ ਕਿਹੜੀ ਗੱਲ ਦੀ ਸਭ ਦੇ ਖਾਤੋਂ ਕਾਲਵਾ ਹੋਊਗੀ ਕਦਾਂਗੇ ਉਹ ਸਾਡੇ ਸਾਡੇ ਖਵਾਵਾਂ ਹੋਈ ਦੇਵਾਗੇ ਇੱਕ ਮਿੰਟ ਸਾਡੀ ਸਾਡੇ ਖਵਾਵਾਂ ਹੋਈ ਦੇਵਾਗੇ ਇੱਕ ਮਿੰਟ ਬੈਠ ਜੇ ਉਹਨੂੰ ਡਰ ਕੀਤਾ ਜਾਵੇ ਜੀ ਮੈਨੂੰ ਇਹ ਜੀ ਬਾਜਵਾ ਜੀ ਮੈਨੂੰ ਇਹ ਡਾਰੇ ਕਿਸੇ ਹੋਰ ਤੇ ਕਾਰਵਾਈ ਹੋਏ ਨਾ ਓਏ ਇਹਨੂੰ ਨਾ ਕਿਤੇ ਡ੍ਰੌਪ ਕਰ ਦੇਣ ਮੈਨੂੰ ਇਹ ਡਾਰੇ ਜਿਸ ਤਰ੍ਹਾਂ ਲੇਰੇ ਨੇ ਡ੍ਰੌਪ ਜੇ ਉਹਨੂੰ ਡਰ ਰੱਖੀਤੇ ਜਾਵੇ ਉਹਨਾਂ ਵਿਚਾਰਿਆਂ ਨੂੰ ਛੋਟੇ ਦਿਨ ਹੋਰ ਤੇ ਕਾਰਵਾਈ ਕਰੇ ਬਾਜਵਾ ਸਾਹਿਬ ਜੇ ਚਲੋ ਮੈਂ ਤੁਹਾਡੇ ਵੱਲ ਹੋ ਜਾਂਦਾ ਜੀ ਜੀ ਇਧਰ ਆਓ ਹੁਣ EMPLOYEES ਦੀ ਗੱਲ ਕਰੀਏ ਜੀ ਐਨੀ ਝੂਠੀ ਸਰਕਾਰ ਵੀ ਹੋ ਸਕਦੀ ਸਰ ਵੋਟਾ ਲੈਣ ਵਾਸਤੇ ਗੁਜਰਾਤ ਦੇ ਵਿੱਚ ਤੇ ਵੋਟਾ ਲੈਣ ਵਾਸਤੇ ਹਿਮਾਚਲ ਚ ਔਨ ਦੀ ਈਵ ਆਫ ਇਲੈਕਸ਼ਨਸ ਤੁਸੀਂ ਆਪਣੇ EMPLOYEES ਨੂੰ 올ਡ ਪੈਨਸ਼ਨ ਸਕੀਮ ਦੀ ਨੋਟੀਫਿਕੇਸ਼ਨ ਕਰੋ ਨੋਟੀਫਿਕੇਸ਼ਨ ਹੋ ਇਹਨੂੰ 1.5 ਸਾਲ ਹੋ ਗਿਆ ਅਸੀਂ ਹਰਿਆਣੇ ਵਿੱਚ ਅਸੀਂ ਹਿਮਾਚਲ ਚ ਇੰਪਲੀਮੈਂਟ ਕਰਤੀ ਅਸੀਂ ਰਾਜਸਥਾਨ ਚ ਇੰਪਲੀਮੈਂਟ ਕਰਤੀ ਅਸੀਂ ਛੱਤੀਸਗੜ੍ਹ ਚ ਕਰਤੀ ਉਹ ਦੇਣ ਲੈਣ ਨੂੰ ਕੁਝ ਵੀ ਨਹੀਂ ਵੋਟਾ ਲੈਣ ਨੂੰ 올ਡ ਪੈਨਸ਼ਨ ਸਕੀਮ ਦੀ ਨੋਟੀਫਿਕੇਸ਼ਨ ਕਰਨ ਤੋਂ ਬਾਅਦ ਨਥਿੰਗ ਇਸਕਾ ਮਾਉਟ ਆਫ ਵੇਤਨ ਦੇ 12% ਦੇਣ ਵਾਲੇ ਪਤਾ ਨਹੀਂ ਕਿਦਾਂ ਦੇਣੇ ਨੇ ਉਹਦੀ ਇੰਤਜ਼ਾਰ ਕਰ ਲੈਣੇ ਮੈਂ ਫਿਰ ਅਗਲੀ ਗੱਲ ਕਹਿਣਾ ਚਾਹੁੰਦਾ ਸੀ ਇਹਨਾਂ ਦੇ ਕਨਵੀਨਰ ਸਾਹਿਬ ਨੇ ਇਹ ਗੱਲ ਕਹੀ ਜਦੋਂ ਪੁੱਛਿਆ ਕਿਸੇ ਨੇ ਕਿ ਕੇਜਰੀਵਾਲ ਸਾਹਿਬ ਕਰਜ਼ਾ ਬੜਾ ਹੈ ਪੰਜਾਬ ਦੇ ਸਿਰ ਤੇ ਸਰਕਾਰ ਤੁਸੀਂ ਕਹਿੰਦੇ ਹੋ ਤਬਦੀਲ ਕਰਕੇ ਲੈ ਕੇ ਆਣੀ ਹੈ ਸਰਕਾਰ ਚਲਾਓਗੇ ਕਿਸ ਤਰ੍ਹਾਂ ਉਹ ਕਹਿਣ ਲੱਗੇ ਮੈਂ ਇੰਡੀਅਨ ਰੈਵਨਿਊ ਸਰਵਿਸਿਜ਼ ਅਫਸਰ ਰਿਆਂ ਪੈਸਿਆਂ ਦਾ ਕਿੱਥੋਂ ਖੱਡ ਕੇ ਲਿਆਣੇ ਨੇ ਰੈਵਨਿਊ ਕਲੈਕਸ਼ਨ ਤਾਂ ਮੇਰਾ ਮੇਨ ਫੋਟੇ ਹੈ ਇਹ ਮੇਰਾ ਕੰਮ ਹੈ ਉਹਨਾਂ ਪੁੱਛਿਆ ਦੱਸੋ ਕਹਿਣ ਲੱਗੇ ਜੀ ਪੰਜਾਬ ਦਾਜ ਤੋਂ 3 ਸਾਲ ਪਹਿਲੇ ਬਜਟ ਸੀ 1.70 ਲੱਖ ਕਰੋੜ ਉਹਨੇ ਕਿਹਾ ਇਹਦੇ ਵਿੱਚ ਚੋਰੀ ਬੜੀ ਹੁੰਦੀ ਮੈਂ 40% ਚੋਰੀ ਛੱਡ ਲਵਾਂ 20% ਇਹਦੀ ਲੀਕੇਜ ਘਟਾ ਦਾਂਗਾ ਮੈਂ ਇਸ ਬਜਟ ਦੇ ਵਿੱਚੋਂ ਘੱਟ ਤੋਂ ਘੱਟ 34000 ਕਰੋੜ ਰੁਪਇਆ ਕੱਢ ਕੇ ਪੰਜਾਬ ਦੇ ਵਿਕਾਸ ਵਾਸਤੇ ਹਰ ਸਾਲ ਦਿਆ ਕਰੂੰਗਾ 20000 ਕਰੋੜ ਉਹਨੇ ਕਿਹਾ ਮੈਂ ਤਿੰਨ ਦਰਿਆਵਾਂ ਦੀ ਬਾਈਂਡਿੰਗ ਵਿੱਚੋਂ ਕਿਉਂਕਿ ਕਾਂਗਰਸ ਕਹਿੰਦੇ 350 ਕਰੋੜ ਹੀ ਸਾਲ ਦਾ ਦਿੰਦੀ ਸੀ ਮੈਂ 20000 ਕਰੋੜ ਰੁਪਇਆ ਦਿਆ ਕਰੂੰਗਾ ਤੁਹਾਨੂੰ ਸਾਲ ਦਾ 3 ਸਾਲ ਬੀਤਣ ਤੋਂ ਬਾਅਦ ਸਪੀਕਰ ਸਾਹਿਬ 60000 ਕਰੋੜ ਦੀ ਜਗ੍ਹਾ ਤੇ ਟੋਟਲ ਤੁਹਾਡੀ ਤੁਹਾਡੀ ਇਹ ਸਰਕਾਰ ਦੇ ਪੱਲੇ ਦੇ 900 ਕਰੋੜ ਰੁਪਇਆ ਦਿੱਤਾ ਤਿੰਨ ਸਾਲ ਮੈਂ ਪੁੱਛਣਾ ਚਾਹਨਾ 59100 ਕਰੋੜ ਰੁਪਇਆ ਕਿੱਥੇ ਹੈ ਕਿਹਦੀ ਜੇਬ ਚ ਗਿਆ ਤੁਹਾਡੇ ਆਪ ਕਨਵੀਨਰ ਸਾਹਿਬ ਨੇ ਕਿਹਾ ਸੀ 34000 ਕਰੋੜ ਬੰਦਾ 1 ਲੱਖ 2000 ਕਰੋੜ ਕਿੱਥੇ ਗਿਆ ਉਹਦਾ ਸਾਨੂੰ ਦੱਸੋ ਤੇ ਕਰਜ਼ਾ ਗਿਆ ਸੀ ਕੇਜਰੀਵਾਲ ਸਾਹਿਬ ਨੇ 1 ਰੁਪਏ ਦਾ ਮੈਂ ਕਰਜ਼ਾ ਨਹੀਂ ਚੁੱਕੂੰਗਾ ਤੇ ਹੁਣ ਜਾਖੜ ਸਾਹਿਬ 1,20,000 ਕਰੋੜ ਦਾ ਕਰਜ਼ਾ ਚੜਾ ਤਾ ਇਸ ਸਾਲ ਦੇ ਅਖੀਰ ਤੱਕ ਤਕਰੀਬਨ 3,75,000 ਤੇ ਪਹੁੰਚ ਜਾਣਾ ਤੁਸੀਂ ਗਵਰਨਰ ਸਾਹਿਬ ਨੂੰ ਕਹਿੰਦੇ ਆ ਪੋਥਾ ਦਿੱਤਾ ਗਵਰਨਰ ਸਾਹਿਬ ਵਿਚਾਰੇ ਪੜ੍ਹ ਕੇ ਸ਼ਨਾਣ ਵੀ ਕੀ ਦੀ ਤਾਂ ਹੀ ਹਿੰਦੀ ਚ ਬੋਲਦੇ ਰਹਿ ਕੇ ਪੰਜਾਬੀ ਤੇ ਸਾਨੂੰ ਸਮਝ ਆ ਜਾਣੀ ਹਿੰਦੀ ਚ ਬੋਲੋ ਸ਼ਾ ਸਮਝ ਕੇ ਸੁਣਨਾ ਹੈ ਹਿੰਦੀ ਪਹਿਲੀ ਵਾਰ ਹਿੰਦੀ ਬੋਲਣ ਨੂੰ ਲਾ ਦਿੱਤੇ ਹੁਣ ਅਗਲੀ ਗੱਲ ਮੈਂ ਤੁਹਾਡੇ ਨਾਲ ਪੁੱਛਣਾ ਚਾਹਨਾ ਆ ਹੁਣੇ ਇੱਥੇ ਜ਼ਿਕਰ ਕਰ ਰਿਆ ਸੀ ਮੇਰਾ ਇੱਕ ਭਰਾ ਇਹੋ ਜਿਹੇ ਖੂਬਸੂਰਤ ਪਾਲਿਸੀਆਂ ਮਾਨ ਸਾਹਿਬ ਜੀ ਹਾਂਜੀ ਸੰਵਿਧਾਨ ਪਰਮਿਟ ਕਰਦਾ ਜਿਹੜੀਆਂ ਭਾਸ਼ਾਵਾਂ ਨੂੰ ਹਾਂ ਮੇਰਾ ਖਿਆਲ ਉਹਨਾਂ ਤੇ ਆਪਾਂ ਨਹੀਂ ਕਰਾ ਚਾਹੀਦਾ ਜੀ ਨਹੀਂ ਐਵੇਂ ਗੁੱਸੇ ਹੋ ਗਿਓ ਠੀਕ ਹੈ ਆਓ ਜੀ ਮੈਂ ਸਰ ਮੈਂ ਗਲਤੀ ਪਾਈ ਨਾ ਤੂੰ ਜੋ ਕਹਿੰਦਾ ਤੂੰ ਤੇ ਕਹਿੰਦੀ ਸੱਚ ਵਰਗਾ ਹੁਣ ਮੈਂ ਡਿਵੋਟਿਸ ਦੀ ਗੱਲ ਕਰਨਾ ਤਾਂ ਹੀ ਟਾਈਮ ਲੈ ਜਾਣਾ ਤੁਸੀਂ ਡਿਵੋਟਿਸ ਦੀ ਮੇਰੀ ਡਿਪੋਰਟਿਸ ਵੀ ਤੁਹਾਡੀ ਅਫਰੋਜ ਠੀਕ ਹੈ ਮੈਨੂੰ ਪਤਾ ਜੀ ਹਾਂ ਔਰ ਮੇਰੀ ਇੱਕ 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 ਮਿੰਟ ਹੋਣੇ ਆਫ ਦਾ ਕੋਈ ਗੱਲ ਨਹੀਂ ਯਾਰ ਡਿਪੋਰਟੀਜ਼ ਦੀ ਮੈਂ ਗੱਲ ਸ਼ੁਰੂ ਕਰਨ ਲੱਗਾ ਹੁਣ ਇੱਥੇ ਗੱਲ ਹੋ ਰਹੀ ਸੀ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਕਰਾਂ ਹਵਾਰੇ ਵਾਰੇ ਜਾਈਏ ਜੀ ਕਹਿੰਦੇ ਸਾਡੀ ਪਾਲਿਸੀ ਕਰਨ ਬਾਹਰਲੇ ਦੇਸ਼ਾਂ ਜੋ ਵਾਪਸ ਆਣੇ ਸ਼ੁਰੂ ਹੋ ਗਏ ਇਹੋ ਜੇ ਵਾਪਸ ਲਿਆਣੇ ਜੀ ਮੈਂ ਪੁੱਛਣਾ ਚਾਹਨਾ ਮਾਨ ਸਾਹਿਬ ਨੂੰ ਮਾਨ ਸਾਹਿਬ ਜਦੋਂ ਤਿੰਨ ਜਹਾਜ਼ ਆਏ ਨੇ ਡਿਪੋਰਟੀਜ਼ ਨੂੰ ਅਮਰੀਕਾ ਤੋਂ ਲੈ ਕੇ ਪ੍ਰਾਈਮ ਮਿਨਿਸਟਰ ਸਾਡਾ ਨਰਿੰਦਰ ਮੋਦੀ ਅਮਰੀਕਨ ਸੋਇਲ ਤੇ ਸੀ ਕੀ ਮਾਨ ਸਾਹਿਬ ਨੇ ਇੱਕ ਵਾਰ ਵੀ ਪ੍ਰਾਈਮ ਮਿੰਿਸਟਰ ਨੂੰ ਚਿੱਠੀ ਲਿਖ ਕੇ ਗੱਲ ਕਹੀ ਹੈ ਕਿ ਤੁਸੀਂ ਅਮਰੀਕਨ ਸੋਇਲ ਤੇ ਸੀ ਸਾਡੇ ਨੌਜਵਾਨ ਬੱਚਿਆਂ ਦੀਆਂ ਦਸਤਾਰਾਂ ਲਈਆਂ ਸਾਡੇ ਨੌਜਵਾਨ ਬੱਚਿਆਂ ਦੇ ਹੱਥਾਂ ਵਿੱਚ ਹਥਕੜੀਆਂ ਪੋਈਆਂ ਸਾਰੇ ਬੱਚਿਆਂ ਨੂੰ ਬੇੜੀਆਂ ਤੇ ਲੈ ਕੇ ਆਏ ਤਿੰਨੋਂ ਜਹਾਜ਼ ਅੰਮ੍ਰਿਤਸਰ ਚ ਉਤਰੇ ਤੁਸੀਂ ਕਦੀ ਇਹ ਲਿਖ ਕੇ ਦਿੱਤਾ ਕਿ ਹਿਊਮਨ ਰਾਈਟਸ ਵਾਇਲੇਸ਼ਨ ਹੈ ਉਹ ਕੋ ਕ੍ਰਿਮੀਨਲ ਸਨ ਕਿਉਂ ਕੋਈ ਟੈਰਰਿਸਟ ਸਨ ਇਹਨਾਂ ਨੂੰ ਬੈਟਰ ਤੇ ਆਪਣੇ ਨਾਲ ਉਹ ਤੇ ਇੱਕ ਛੋਟਾ ਜਿਹਾ ਦੇਸ਼ ਕਲੰਬੀਆ ਦੇ ਰਾਸ਼ਟਰਪਤੀ ਨੇ ਕਿਹਾ ਸੀ ਜਦੋਂ ਅਮਰੀਕਨ ਜਹਾਜ਼ ਲੈ ਕੇ ਕਲੰਬੀਅਨਸ ਨੂੰ ਵਾਪਸ ਲਿਆਣ ਲੱਗਾ ਉਹਨੇ ਕਿਹਾ ਬਿਲਕੁਲ ਨਹੀਂ ਮੈਂ ਆਪਣਾ ਜਹਾਜ਼ ਕੱਲੰਗ ਅਸੀਂ ਅਮਰੀਕਨ 에ਅ ਫੋਰਸ ਦੇ ਜਹਾਜ਼ਾਂ ਤੇ ਨਹੀਂ ਸੱਦਾਂਗਾ ਸੋ ਮੈਂ ਪਹਿਲੀ ਗੱਲ ਤੇ ਪੁੱਛਣਾ ਚਾਹੁੰਦਾ ਜੇ ਔਨ ਰਿਕਾਰਡ ਹੈ ਤਾਂ ਸਾਨੂੰ ਚਿੱਠੀ ਵਕਾਣ ਨੰਬਰ 2 ਮਹਿਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਜੋ ਤਿੰਨ ਵਾਰ ਲਗਾਤਾਰ ਜਹਾਜ਼ ਅੰਮ੍ਰਿਤਸਰ ਆਏ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਕੀ ਤੁਸੀਂ ਇਤਰਾਜ਼ ਨਹੀਂ ਦਿਤਾਇਆ ਹਿੰਦੁਸਤਾਨ ਦਾ ਕੈਪਟਨ ਨਿਊ ਦਿੱਲੀ ਹੈ ਪੰਜਾਬ ਨਾਲ ਵੱਧ ਮੁੰਡੇ ਹਰਿਆਣੇ ਦੇ ਸਨ ਪੰਜਾਬ ਨਾਲ ਵੱਧ ਵੱਧ ਮੁੰਡੇ ਗੁਜਰਾਤ ਦੇ ਸਨ ਸਾਰੇ ਦੇਸ਼ ਤੇ ਸੀ ਸਪੀਕਰ ਸਾਹਿਬ ਜਹਾਜ਼ ਅਮਰੀਕਾ ਕਾਲ ਸਕਦਾ ਹੈ ਲੈਂਡਿੰਗ ਫੈਸਿਲਿਟੀ ਸਿਵਲ ਐਵੀਏਸ਼ਨ ਡਿਪਾਰਟਮੈਂਟ ਗਵਰਨਮੈਂਟ ਆਫ ਇੰਡੀਆ ਨੂੰ ਦੇਣੀ ਹੁੰਦੀ ਕਿ ਇੱਥੇ ਜਾਜ਼ ਲੈਣਾ ਕੋਈ ਇਤਰਾਜ਼ ਜਤ ਆਇਆ ਕੋਈ ਸਾਨੂੰ ਚਿੱਠੀ ਵਿਖਾਣ ਦਾ ਇਤਰਾਜ਼ ਜਤ ਆਇਆ ਤੁਸੀਂ ਅੰਮ੍ਰਿਤਸਰ ਸਾਹਿਬ ਜਹਾਜ਼ ਉਤਰਨ ਦਿੱਤੇ ਨੌਜਵਾਨ ਬੱਚਿਆਂ ਦੇ ਸਿਰਾਂ ਤੇ ਦਸਤਾਰਾਂ ਨਹੀਂ ਸਨ ਹੱਥਾਂ ਵਿੱਚ ਹਥਕੜੀਆਂ ਲੱਗੀਆਂ ਸੀ ਪੈਰਾਂ ਵਿੱਚ ਬੇੜੀਆਂ ਲੱਗੀਆਂ ਸੀ ਮੈਂ ਪੁੱਛਣਾ ਚਾਹੁੰਦਾ ਮਾਨ ਸਾਹਿਬ ਨੂੰ ਮਾਨ ਸਾਹਿਬ ਤੁਹਾਡੀ ਪੁਲਿਸ ਏਜੰਸੀ ਜਿਹੜੀਆਂ ਨੇ ਇਹਨਾਂ ਨੇ ਕਿੰਨੇ ਟ੍ਰੈਵਲ ਇਚ ਦੇ ਅੱਜ ਤੱਕ ਫੜੇ ਨੇ ਕੀ ਤੁਸੀਂ ਅਸ਼ੋਰੈਂਸ ਦੋਗੇ ਆਂਦੀ ਫਲੋਰਸ ਦੀ ਹਾਊਸ ਕਿ ਜਿੰਨੇ ਬੰਦਿਆਂ ਨੇ ਨਜਾਇਜ਼ ਡੰਕੀ ਰੂਟ ਸਾਣੀ ਬੱਚੇ ਇਕੱਲੇ ਨੇ ਉਹਨਾਂ ਦੇ ਅਸੀਂ ਕੇਸ ਰਜਿਸਟਰ ਕਰਕੇ ਉਹਨਾਂ ਦੇ ਪੈਸੇ ਵਾਪਸ ਤੋਂ ਆਵਾਂਗੇ ਕੀ ਗਵਰਨਮੈਂਟ ਆ ਪੰਜਾਬ ਨੇ ਕੋਈ ਰੀਹੈਬਿਟੇਸ਼ਨ ਪੈਕੇਜ ਲੈ ਆਂਦਾ ਉਹਨਾਂ ਵਾਸਤੇ ਸਾਨੂੰ ਕਿਰਪਾ ਕਰਕੇ ਉਹ ਦੱਸੋ ਦੇਰ ਇਜ਼ ਨਥਿੰਗ ਇਨ ਦੀ ਗਵਰਨਰਸ ਅਡਰੈਸਨ ਦਿਸ ਸੋ ਮੈਂ ਇੱਕ ਤੁਹਾਡੇ ਸਾਹਮਣੇ ਇਹ ਵੀ ਗੱਲ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਡਿਪਟੀ ਇਸ ਦੀ ਮੈਡੀਕਲ ਕਾਲਜੇਸ ਦੀ ਗੱਲ ਹੋਈ ਐ ਸਰ ਮੈਡੀਕਲ ਸਾਡੀ ਮੈਂ ਗੱਲ ਦਾ ਨਾ ਤੇ ਲਗਾ ਸਰ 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 ਜੇ ਮੈਂ ਇਹ ਕਹਿੰਦਾ ਜੇ ਤਿੰਨ ਟਲੇ ਕਰਦਾ ਤੁਹਾਨੂੰ ਟਾਈਮ ਮਿਲਦਾ ਖੁਦ ਇਹ ਬੋਰਡ ਤੇ ਕੇ ਬੋਲੋ ਸਾਡੀ ਮੁਖਵੰਤੀ ਸਾਹਿਬ ਖੁਦ ਇਹ ਬੋਰਡ ਤੇ ਕੇ ਅਸੀਂ ਜੇ ਤਿੰਨੀ ਵਾਰ ਅਸੀਂ ਜੇ ਸਰ ਤੁਸੀਂ ਕਿੱਥੇ ਹਾਂ ਤੁਸੀਂ ਕਿੱਥੇ ਦੱਸੋ ਕੇ ਰੋਟਾ ਕੀਤਾ ਜਾਵੇ ਮੰਤਰੀ ਜੀ ਕੇ ਰੋਟਾ ਕਰੋ ਤੁਹਾਡਾ ਸਾਥ ਕੇ ਰੋਟੈਸ ਕਰੋ ਦੇ ਕੇ ਆ ਸਾਡੀ ਵਿਦੇਸ਼ ਉਤਲਾ ਕੇ ਰੋਟੈਸ ਕਰੋ ਠੀਕ ਹੈ ਹੋਮ ਮਿਨਿਸਟਰੀ ਨੂੰ ਲੈਟਰ ਲਿਜੀ ਤੁਸੀਂ ਉੱਧਾ ਬੋਲੀ ਜਾਂਦੇ ਤੁਹਾਡੀ ਆ ਗਈ ਗੱਲ ਗੱਲ ਆ ਗਈ ਬੈਠੋ ਦੇਖੋ ਇੱਕ ਮਿੰਟ ਜੂਨੀਅਰ ਜੀ ਸਰਕਾਰ ਦੇ ਮਾਨਯੋਗ ਮੰਤਰੀ ਕਿਸੇ ਵੀ ਸਮੇਂ ਹੋ ਖੜੇ ਹੋ ਕੇ ਬੋਲ ਸਕਦੇ ਆ ਬੈਠੋ ਬਾਜੀ ਬਾਜੀ ਪਲੀਜ਼ ਬੈਠੋ ਇੱਕ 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 ਮਿੰਟ ਹੋ ਇੱਕ ਇੱਕ ਮਿੰਟ ਬੈਠੋ ਕੋਈ ਜੀ ਪੁਆਇੰਟ ਆਫ ਆਰਡਰ ਬੇਤੀ ਪਰਮਿਸ਼ਨ ਆਫ ਦ ਚੇਅਰ ਓਨਲੀ ਦੈਨ ਹੀ ਕੈਨ ਯੈਸ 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 ਦੈਟ ਵਾਟ ਆਮ ਦੈਟ ਵਾਟ ਆਮ ਅਲਾਈ ਹਾਂ ਹਾਂ ਬੈਠੋ ਜੀ ਹੁਣ ਹੁਣ ਇਹਨਾਂ ਨੂੰ ਕੰਪਲੀਟ ਕਰ ਲੈਣ ਦਿਓ ਹਾਂ ਜੀ ਧੰਨਵਾਦ ਸਰ ਬੇਤੀ ਸੁਣੋ ਜਿਹੜਾ ਗੰਭ ਸੈਕਟਰ ਦੇ ਕਰਦਾ ਉਹ ਪੰਜਾਬ ਸਰਕਾਰ ਤੇ ਸੁੱਟੀ ਜਾਂਦੀ ਮੈਂ ਤੇ ਨਿੱਜੀ ਚਿੱਠੀਆਂ ਪੁੱਛਣਿਆ ਕੋਈ ਚਿੱਠੀ ਲਿਖੀ ਆਜੋ ਆਜੋ ਜੀ ਜੀ ਬਾਈਵਾਡ ਹੁਣ ਅਗਲੀ ਗੱਲ ਮੈਡੀਕਲ ਕਾਲਜ ਦੀ ਆ ਜੀ ਤੁਹਾਡੀ ਗਵਰਨਮੈਂਟ ਦੀ ਗਾਰੰਟੀ ਸੀ ਸਰ 16 ਮੈਡੀਕਲ ਕਾਲਜ ਖੋਲਾਂਗੇ ਤੁਹਾਡਾ ਸਮਾਂ ਹੋ ਗਿਆ ਨਹੀਂ ਸਤਿ ਸ੍ਰੀ ਅਕਾਲ ਤੁਸੀਂ 2 ਮਿੰਟ ਗੱਲ ਸੁਣ ਕੇ ਕੋਈ ਰਾਜ਼ੀ ਬੋਲੋ ਬੋਲੋ ਜੀ ਬੋਲੋ ਹੁਣ ਸਰ 16 ਮੈਡੀਕਲ ਕਾਲਜ ਦੇਣੇ ਸੀ ਤੀਜਾ ਸਾਲ ਹੋ ਗਿਆ ਪਹਿਲੇ ਮੈਡੀਕਲ ਕਾਲਜ ਦਾ ਨੀ ਪੱਥਰ ਰੱਖਿਆ ਜੇ ਉਹ ਵੀ ਭਗਤ ਸਿੰਘ ਉਹਨਾਂ ਦੇ ਪਿੰਡ ਰੱਖਿਆ ਨਹੀਂ ਤੇ ਹਰ ਤਿੰਨ ਮੈਡੀਕਲ ਕਾਲਜਸ ਦਾ ਨੀ ਪੱਥਰ ਨੀ ਪੱਥਰ ਵੀ ਹੁਣ ਤੱਕ ਮੁਕੱਬਲ ਹੋ ਜਾਣਾ ਚਾਹੀਦਾ ਸੀ ਪਹਿਲਾ ਨੀ ਪੱਥਰ ਰੱਖਿਆ ਇਹ ਵੀ ਪਤਾ ਨਹੀਂ ਨੇਪਰੇ ਚੜਨਾ ਕਿ ਨਹੀਂ ਚੜਨਾ ਇੰਨੇ ਪਤਾ ਨਹੀਂ ਕਿੰਨੇ ਕ ਪੱਥਰ ਇਹਦੇ ਨਾਲ ਦੇ ਰੱਖੇ ਨੇ ਇੱਕ ਪੱਥਰ ਤੇ ਸਾਡਾ ਸੁਰਗਵਾਸੀ ਭਰਾ ਗੁਰਪ੍ਰੀਤ ਗੋਗੀ ਨੇ ਆਪਣੇ ਹੱਥੀ ਤੋੜਿਆ ਸੀ ਆਪਣੇ ਹਲਕੇ ਵਿੱਚ ਤੁਹਾਡੇ ਐਮਐਲਏ ਨੇ ਸੁਰਗਵਾਸੀ ਗੁਰਪ੍ਰੀਤ ਸਿੰਘ ਨੇ ਲੱਗਾ ਹੋਇਆ ਬੁੱਢੇ ਨਾਲੇ ਦਾ ਆ ਪੱਥਰ ਭੱਲਿਆ ਸੀ ਇਹ ਪਤਾ ਨਹੀਂ ਕਿੰਨੇ ਕੁ ਟੁੱਟਣੇ ਅਜੇ ਇਸ ਤੋਂ ਇਲਾਵਾ ਮੈਂ ਪੁੱਛਣਾ ਚਾਹਨਾ ਸੀ ਇਹ ਸਾਰੇ ਤੁਹਾਡੇ ਇਹਦੇ ਵਿੱਚ ਕੋਈ ਪੈਸਿਆਂ ਦੀ ਪ੍ਰੋਵੀਜ਼ਨ ਹੈ ਨਹੀਂ ਆ ਮੈਂ ਤੁਹਾਨੂੰ ਆ ਗਵਰਨਰ ਸਾਹਿਬ ਦੇ ਐਡਰੈਸ ਤੇ ਆ ਤੁਹਾਨੂੰ ਹੈਲਥ ਦਾ ਦੱਸ ਨਾ देयर इज नो ਪ੍ਰੋਵੀਜ਼ਨ ਫਾਰ ਅ ਮੈਡੀਕਲ ਕਿਤੇ ਇੱਥੇ ਪੈਸਾ ਹੀ ਕੋਈ ਨਹੀਂ ਰੱਖਿਆ ਜੀ ਇਹਨਾਂ ਨੇ ਕੋਈ ਇਹਦੇ ਵਿੱਚ ਪ੍ਰੋਵੀਜ਼ਨ ਹੀ ਹੈ ਨਹੀਂ ਚ ਪੈਸੇ ਜਿਹੜੇ ਤਿੰਨ ਆਏ ਨੇ ਜਿਹਦੇ ਵਿੱਚ ਕਪੂਰਥ ਲਿਆ ਬਲੇਰ ਕੋਟ ਲਿਆ ਇੱਕ ਹੋਰ ਹੈ ਜੀ ਉਹ ਤੇ ਸੈਂਟਰ ਦੇ ਪੈਸਿਆਂ ਤੋਂ ਬਣ ਰਿਆ ਜਾਂ ਨਾਥਿੰਗ ਟੂ ਸ਼ੋ ਸੋ ਇਹ ਮੈਂ ਤੁਹਾਨੂੰ ਹੁਣ ਅਸੀਂ ਸਿਰ ਗੱਲ ਕਰਨਾ ਚਾਹੁੰਦੇ ਹਾਂ ਹੁਣ ਬੜੀ ਵਾਰ ਇੱਥੇ ਗੱਲ ਜ਼ਿਕਰ ਹੋਇਆ ਸਾਡੇ ਆ ਵੇਖੋ ਕਿੰਨੇ ਕਾਲੇ ਨੇ ਕਿ ਛੇਤੀ ਹਟਣ ਦੇ ਆਪਣਾ 1 ਮਿੰਟ ਬਾਜਵਾ ਜੀ ਜੀ ਮੰਤਰੀ ਜੀ ਹਾਂ ਜੀ ਪਹਿਲਾਂ ਤਾਂ ਬਾਜਵਾ ਸਾਹਿਬ ਨੂੰ ਮੈਂ ਬੇਨਤੀ ਕਰਦਾ ਕਿ ਇਹਨਾਂ ਨੇ ਪਿਛਲੇ ਸੈਸ਼ਨ ਦੇ ਵਿੱਚ ਇੱਕ ਸਵਾਲ ਚੁੱਕਿਆ ਸੀ ਕਿ ਮੇਰਾ ਜਿਹੜਾ ਆਕਸੀਜਨ ਪਲਾਂਟ ਹੈ ਉਹ ਕਾਂਗਰਸ ਵੇਲੇ ਦਾ ਸੀਗਾ ਜੀ ਉਹ 20 ਦੇ ਵਿੱਚ ਇਹਨਾਂ ਨੇ ਐਪੀ ਲਾਈਟ ਚੋਂ ਫੰਡ ਦਿੱਤੇ ਸੀ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਜਿਹੜੀ ਜਿਹੜੀ ਹੈਗਾ ਨਾ ਕ੍ਰਿਟਿਸਿਜ਼ਮ ਜੁਸਟ ਸ਼ੁੱਡ ਬੀ ਕੰਸਟਰਕਟਿਵ ਪਹਿਲਾਂ ਤਾਂ ਇਹ ਹਾਊਸ ਨੂੰ ਦੱਸ ਦੇ ਵੀ ਇਹਨਾਂ ਦਾ ਆਕਸੀਜਨ ਪਲਾਂਟ ਚੱਲ ਗਿਆ ਕਿ ਨਹੀਂ ਚੱਲ ਗਿਆ ਜਿਹੜਾ 2020 ਤੋਂ ਨਹੀਂ ਚੱਲਿਆ ਸੀ ਇਹ ਦੋ ਉਹਨਾਂ ਦੇ ਮੁੱਖ ਮੰਤਰੀ ਦਾ ਦੱਸ ਦੇ ਸੱਚ ਦੱਸ ਦੇ ਵਾਜ ਵਾਜੀ ਆਹ ਕਰ ਨੂੰ ਦੱਸ ਤਾਂ ਬਹਿ ਜੋ ਜੀ ਆ ਵਾ ਸਰ ਉਹਨ ਅਗਲੀ ਗੱਲ ਆ ਵੇਖੋ ਇਹ ਡਿਸਰਪਟ ਕਰਦੇ ਨੇ ਹਰ ਮੈਂ ਕਰਪਸ਼ਨ ਚਾਰजेस ਦੀ ਸਰ ਗੱਲ ਕਰਨਾ ਚਾਹੁੰਦਾ ਇਹ ਸਰਕਾਰ ਆਈ ਸੀ ਇਮਾਨਦਾਰੀ ਤੇ ਗੱਲ ਕਿ ਅਸੀਂ ਇੱਥੋਂ ਦਾ ਵਾਤਾਵਰਣ ਬਦਲਾਂਗੇ ਸਾਫ਼ ਸੁਥਰੀ ਵੀ ਵੀ ਆਈ ਪੀ ਕਲਚਰ ਠਾਦਾ ਜਿੰਨੂੰ ਸਿਕਿਉਰਿਟੀ ਚਾਹੀਦੀ ਏ ਰਾਣਾ ਜੀ ਦਾ ਬੇਟਾ ਬੋਲ ਰਿਹਾ ਸੀ ਸਿਕਿਉਰਿਟੀ ਦਾ ਜ਼ਿਕਰ ਕਰ ਰਿਹਾ ਸੀ ਉਦੋਂ ਮਾਨ ਸਾਹਿਬ ਕਹਿੰਦੇ ਜਿੰਨੂੰ ਸਿਕਿਉਰਿਟੀ ਚਾਹੀਦੀ ਪੋਲਟਰੀ ਫਾਰਮ ਖੋਲ ਲੋ ਹੁਣ ਉਹੀ ਸੀਐਮ ਸਾਹਿਬ ਕੋ 1100 ਬੰਦਾ 4 ਬੰਦਿਆਂ ਨੂੰ ਗਾਰਡ ਕਰਨ ਵਾਸਤੇ ਉਹਨਾਂ ਨੂੰ ਉਹਨਾਂ ਦੇ ਪਰਿਵਾਰ ਨੂੰ ਗਾਰਡ ਕਰਨ ਵਾਸਤੇ 1100 ਪੁਲਿਸ ਪੁਲਿਸ ਦੇ ਅਫਸਰ ਲੱਗਾ ਸਾਰੇ ਜ਼ਿਲ੍ਹੇ ਬੋਹਾਲੀ ਚ 1200 25 ਲੱਖ ਬੰਦੇ ਵਾਸਤੇ 1200, ਚੀਫ ਮਿਨਿਸਟਰ ਦੇ 4 ਮੈਂਬਰਾਂ ਵਾਸਤੇ 1100 ਜਿਹੜਾ ਇਹਨਾਂ ਦਾ ਲੀਡਰ ਵੈਗਨਾਰ ਚਾਹੁੰਦਾ ਸੀ ਉਹ ਲੈਂਡ ਕਰੂਜ਼ਰ ਚਾਹੁੰਦਾ ਜਿੱਥੇ ਮਾਨ ਸਾਹਿਬ ਕਹਿੰਦੇ ਸੀ ਅਸੀਂ ਛੋਟੇ ਛੋਟੇ ਕਮਰਿਆਂ 'ਚ ਗੁਜ਼ਾਰਾ ਕਰਨ ਵਾਲੀ ਜਮਾਤ ਹੈ ਅੱਜ 5 ਸਰਕਾਰੀ ਕੋਠੀਆਂ ਸਪੀਕਰ ਸਾਹਿਬ 5 ਸਰਕਾਰੀ ਤੇ ਕੈਪਟਨ ਅਮਰਿੰਦਰ ਸਿੰਘ 102 ਗੱਡੀਆਂ ਦੇ ਕਾਫਲੇ ਜਾਂਦਾ ਸੀ ਤੁਹਾਡੇ ਸੀਐਮ ਸਾਹਿਬ 130 ਦੇ ਕਾਫਲੇ ਜਾਂਦੇ ਇਹ ਵੀ ਵੀਆਈ ਕਲਚਰ ਹਟਾਲ ਲੱਗੇ ਨੇ ਫੇਰ ਕਰਪਸ਼ਨ ਦੀ ਗੱਲ ਕਰ ਲਈਏ ਭਾਰਤ ਪੂਸ਼ਨ ਆਸ਼ੂ ਤੇ ਵੈਂਡੇਟਾ ਕੀਤਾ ਸ਼ਾਮਸੁੰਦਰ ਅਰੋੜੇ ਤੇ ਵੈਂਡੇਟਾ ਕੀਤਾ ਦੋਨਾਂ ਦੇ ਕੇਸ ਕੇਸਸ ਚੁੱਕ ਕੇ ਹਾਈ ਕੋਰਟ ਨੇ ਮੂੰਹ ਤੇ ਬਾਰ ਦੇ ਜਿਹੜੇ ਤੁਹਾਡੇ ਮੰਤਰੀਆਂ ਦੇ ਖਿਲਾਫ ਕੇਸੇਸ ਨੇ ਤੁਹਾਡੇ ਐਮਐਲਏ ਦੇ ਖਿਲਾਫ ਕੇਸੇਸ ਨੇ ਤੁਹਾਡੇ ਸੀਐਮਓ ਦੇ ਖਿਲਾਫ ਕੇਸੇਸ ਨੇ ਕਿਤੇ ਉਹਨਾਂ ਦੇ ਵੀ ਕੋਈ ਕਿਤੇ ਸਾਨੂੰ ਥੋੜਾ ਜਿਆ ਚਾਨਣਾ ਦਿਵਾ ਦਿਓ ਕਈ ਵੀਡੀਓ ਬਣਾਏ ਸੀ ਮਾਨ ਸਾਹਿਬ ਨੇ ਉਹ ਵੀਡੀਓ ਉਸ ਤੋਂ ਬਾਅਦ ਲੀਕ ਹੀ ਨਹੀਂ ਹੋਇਆ ਪਤਾ ਨਹੀਂ ਲੱਗਾ ਗਿਆ ਕਿੱਥੇ ਨੂੰ ਸੋ ਕਹਿਣ ਦਾ ਮਕਸਦ ਇਹ ਸੀ ਯੋਰ ਗਵਰਨਮੈਂਟ ਹੈਜ਼ ਫੇਲਡ ਔਨ ਏਵਰੀ ਸਿੰਗਲ ਕਾਊਂਟ ਥੇਰ ਇਜ਼ ਨਾਥਿੰਗ ਟੂ ਸ਼ੋ ਆਈ ਫੈਲਟ ਸੌਰੀ दैट ਅ ਵੈਰੀ ਡਿਸਟਿੰਗੁਇਸ਼ਡ ਗਵਰਨਰ ਇੱਕ ਹੋਮ ਮਿਨਿਸਟਰ ਰਹਿ ਰਾਜਸਥਾਨ ਦੇ ਉਹਨਾਂ ਦੇ ਹੱਥੇ ਚ ਇੱਕ ਝੂਟ ਦਾ ਪਲੰਦਾ ਫੜ ਕੇ ਵਿਚਾਰੇ ਮੈਨੂੰ ਨਹੀਂ ਸਮਝਾਇਓ ਨਾ ਪਾਕਿਸਤਾਨ ਦੇ ਆ ਕੋਜੇ ਸੇ ਕੋਈ ਚੀਜ਼ ਦੇਣ ਨੂੰ ਦੱਸਣ ਨੂੰ ਵਖਾਣ ਨੂੰ ਕੁਝ ਹੈ ਨਹੀਂ ਗਵਰਨਮੈਂਟ ਦੇ ਕੋਲ ਜੀ ਮੈਂ ਇੱਕ ਸਰ ਇੱਥੇ ਇਹਦੇ ਨਾਲ ਨਾਲ ਸਖਤ ਇਤਰਾਜ਼ ਕਰਨਾ ਜਿਹੜਾ ਹੋਮ ਮਿਨਿਸਟਰ ਸਾਹਿਬ ਨੇ 2 ਦਿਨ ਪਹਿਲੇ ਇੱਕ ਸਟੇਟਮੈਂਟ ਦਿੱਤੀ ਹੈ ਪਾਰਲੀਮੈਂਟ ਦੇ ਵਿੱਚ ਜਿੱਥੇ ਉਹਨਾਂ ਕਿਸੇ ਦਾ ਜ਼ਿਕਰ ਕੀਤਾ ਕੋਈ ਕੋਈ ਹੋਰ ਬੰਦਾ ਕੁਝ ਬੰਨਣਾ ਚਾਹੁੰਦਾ ਸੀ ਇਹ ਵੀ ਉਹਨਾਂ ਨੇ ਕਿਹਾ ਕਿ ਮੇਰੀ ਸਰਕਾਰ ਨਹੀਂ ਸੀ ਤਾਂ ਵੀ ਅਸੀਂ ਉਹਨੂੰ ਦਿਬਰੂਗੜ੍ਹ ਪਹਚਾਤ ਤੇ ਨਾਲ ਇਹ ਗੱਲ ਕਹੀ ਕਿ ਹੁਣ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਦਾ ਫਿਰਦਾ ਉਹਨਾਂ ਨੂੰ ਇਸ ਗੱਲ ਦਾ ਇਲਮ ਨਹੀਂ ਗੁਟਕਾ ਸਾਹਿਬ ਤੋਂ ਪਾਠ ਤੇ ਹੋ ਸਕਦਾ ਹੈ ਜੇਲ੍ਹ ਦੇ ਕਿਸੇ ਸੈੱਲ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਬਿਨਾਂ ਪ੍ਰਕਾਸ਼ ਤੋਂ ਵੀ ਉਹਦੇ ਤੋਂ ਪਾਠ ਹੋ ਸਕਦਾ ਹੈ ਇਹ ਚੀਜ਼ ਦਾ ਹਾਊਸ ਨੂੰ ਸੰਗਿਆਨ ਲੈਣ ਦੀ ਲੋੜ ਹੈ ਇਫ ਸਮਬਡੀ ਡਸ ਨਾਟ ਨੋ ਦੀ ਰਿਲੀਜੀਅਸ ਬੀਲੀਫਸ ਆਫ ਅ ਕਮਿਊਨਿਟੀ ਹੀ ਸ਼ੁੱਡ ਨਾਟ ਸਪੀਕ ਔਨ ਇਟ ਇਤਰਾਜ਼ ਯੋ ਗੱਲ ਹੈ ਇਹਦਾ ਨਿੰਦਾ ਪ੍ਰਸਤਾਵ ਮੈਂ ਚਾਹੁੰਦਾ ਇੱਥੇ ਪੇਸ਼ ਕੀਤਾ ਜਾਏ ਤੇ ਇਹਦੇ ਤੇ ਹਾਊਸ ਇਹਦਾ ਸੰਗਿਆਨ ਲੈ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਗੁਰੂ ਗ੍ਰੰਥ ਸਾਹਿਬ ਕੋਈ ਸੈੱਲ ਦੇ ਵਿੱਚ ਕਿਸੇ ਜੇਲ੍ਹ ਦੇ ਸੈਲ ਵਿੱਚ ਤਾਂ ਨਹੀਂ ਪੜਿਆ ਜਾ ਸਕਦਾ ਇਸ ਦੇ ਨਾਲ ਨਾਲ ਸਰ ਚੀਫ ਮਿਨਿਸਟਰ ਸਾਹਿਬ ਡੀਲਿਮਿਟੇਸ਼ਨ ਦੀ ਉੱਥੇ ਮੀਟਿੰਗ 'ਚ ਗਏ ਦੇ ਵੀ ਵਾਂਟ ਕਿ ਇੱਥੇ ਬਕਾਇਦਾ ਤੌਰ ਆ ਕੇ ਦੱਸਣ ਤੁਹਾਡੀ ਜਿਹੜੀ ਸਦਨ ਚੀਫ ਮਿਨਿਸਟਰਸ ਨਾਲ ਲੀਡਰਸ ਨਾਲ ਗੱਲ ਹੋਈ ਹੈ ਉਹ ਕੀ ਹੋਈ ਹੈ ਇਹਦੇ ਤੇ ਚਰਚਾ ਹੋਏ ਕਿਉਂਕਿ ਇਹ ਪੰਜਾਬ ਦੀ ਹੋਂਦ ਖਤਮ ਕਰਨ ਦਾ ਭਾਜਪਾ ਦਾ ਇੱਕ ਛੇੜੇ ਅੰਦਰ ਸਾਰੇ ਦੇਸ਼ ਦੇ ਵਿੱਚ ਜਿੱਥੇ ਲੋਕ ਕੋਈ ਆਪਣੀ ਆਬਾਦੀ ਤੇ ਕੰਟਰੋਲ ਕਰਦੇ ਨੇ ਉਹਨਾਂ ਬੰਦਿਆਂ ਨੂੰ ਸਜ਼ਾ ਦੇਣ ਦੀ ਤਿਆਰੀ ਚ ਜਿੱਥੇ 10 10 15 15 ਇੱਕ ਘਰ ਦੇ ਵਿੱਚ ਜੰਮਦੇ ਨੇ ਉਹਨਾਂ ਦੀ ਹੋਰ ਤਾਕਤ ਵਧਾਣ ਦੀ ਗੱਲ ਕਰਦੇ ਆ ਪੰਜਾਬ ਵੇਖੋ ਕਿੱਥੇ ਮਹਾਰਾਜਾ ਰਣਜੀਤ ਸਿੰਘ ਪਾਰਟੀਸ਼ਨ ਤੋਂ ਪਿੱਛੇ ਸਿਰ ਜੇ ਸਾਡੇ ਵਿੱਚੋਂ ਪਾਕਿਸਤਾਨ ਪੰਜਾਬ ਚੋਂ ਨਾ ਬੰਦਾ ਤੇ ਬੰਗਾਲ ਵਿੱਚੋਂ ਬੰਗਲਾਦੇਸ਼ ਨਾ ਬੰਦਾ ਦੋਨਾਂ ਕੋਲ 2 200 ਸੀਟ ਹੁੰਦੀ ਅੱਜ ਰਾਜ ਤੁਹਾਡਾ ਹੁੰਦਾ ਅਸੀਂ ਤੇ ਦੇਸ਼ ਵਾਸਤੇ ਮਹਾਨ ਕੁਰਬਾਨੀਆਂ ਕੀਤੀਆਂ ਗੱਲ ਦੇ ਵਿੱਚ ਫਾਂਸੀ ਦੇ ਫੰਦੇ ਹੱਸਦੇ ਹੋਏ ਚੁੰਮ ਕੇ ਪਾਏ ਤਿਆਜ ਸਾਡੀ ਹੋਂਦ ਖਤਮ ਕਰਦੀ ਖੇਡ ਆ ਗਈ ਦਸਤਾਰ ਨੂੰ ਖਤਮ ਕਰ ਰਹੇ ਤੁਹਾਡੀ ਮਾਂ ਬੋਲੀ ਨੂੰ ਖਤਮ ਕਰ ਰਹੇ ਤੁਹਾਡੇ ਪੈਰਾਂਵੇ ਨੂੰ ਖਤਮ ਕਰ ਰਹੇ ਤੁਹਾਡੀ ਇੰਡੇ ਨਾਮੀ ਦੀ ਭੱਤੀ ਬੰਦ ਕਿਸਾਨਾਂ ਨੂੰ ਕੁਝ ਐਗਰੀਕਲਚਰ ਦੀ ਡਿਵਰਸੀਫਿਕੇਸ਼ਨ ਆਸਾਂ ਕੁਝ ਵੰਨੇ ਨਹੀਂ ਦੇ ਰਹੇ ਆਰਡੀਐਫ ਦੇ ਪੈਸੇ ਸਾਡੇ ਰੋਕ ਕੇ ਰੱਖੇ ਸਾਨੂੰ ਸਾਰੇ ਪੰਜਾਬੀਆਂ ਨੂੰ ਇੱਕ ਮੁੱਠ ਹੋਣਾ ਪੈਗਾ ਰਹਿ ਸਾਡੇ ਕੋਲ ਬਿਲਕੁਲ ਛੋਟਾ ਜਾਈ ਗਿਆ ਇੱਥੇ ਵੀ ਅਸੀਂ ਘਟ ਗਿਣਤੀ ਚ ਹੋਰੇ we will have to fight it together ਮੈਂ ਤਾਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਉਹਨਾਂ ਬੁੱਧਿਆ ਤੇ ਆਈਏ ਜਿੱਥੇ ਪੰਜਾਬ ਦੀ ਇਕਤਾ ਦੀ ਲੋੜ ਸੋ ਇੰਨਾ ਕਹਿੰਦਾ ਹੋਇਆ ਮੈਂ ਗਵਰਨਰ ਸਾਹਿਬ ਦਾ ਜਿਹੜਾ ਪਾਸ਼ੇ ਨੇ ਜਾਂ ਉਹਨਾਂ ਦਾ ਜਿਹੜਾ ਐਡਰੈਸ ਹੈ ਉਹਨੂੰ ਕੰਪਲੀਟਲੀ ਅਪੋਜ਼ ਕਰਨਾ there is nothing for punjab in that ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਤੁਹਾਡੀ ਮਿਹਰਬਾਨੀ